ਪਠਾਨਕੋਟ ਵਾਈਲਡ ਲਾਈਫ ਸੇੰਚੁਰੀ ਦੇ ਇੱਕ ਕਿਲੋਮੀਟਰ ਦੇ ਘੇਰੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਾਈਨਿੰਗ ਨਹੀਂ ਕੀਤੀ ਜਾ ਸਕਦੀ। D F O ਵਾਈਲਡ ਲਾਈਫ ਨੇ ਦੱਸਿਆ ਕਿ ਵਾਈਲਡ ਲਾਈਫ ਸੇੰਚੁਰੀ ਦੇ ਇੱਕ ਕਿਲੋਮੀਟਰ ਵਿੱਚ ਕਰੀਬ ਤੇਰਾਂ ਕ੍ਰੈਸ਼ਰਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਅਨੁਸਾਰ ਵਾਈਲਡ ਲਾਈਫ ਸੇੰਚੁਰੀ ਦੇ ਇੱਕ ਕਿਲੋਮੀਟਰ ਦੇ ਘੇਰੇ ਅੰਦਰ ਕਿਸੇ ਤਰ੍ਹਾਂ ਦੀ ਵੀ ਮਾਈਨਿੰਗ ਨਹੀਂ ਕੀਤੀ ਜਾ ਸਕਦੀ, ਜਿਸ ਕਾਰਨ ਉਹਨਾਂ ਦੇ ਵਿਭਾਗ ਨੇ ਇੱਕ ਕਿਲੋਮੀਟਰ ਦੇ ਘੇਰੇ ਦੇ ਅੰਦਰ ਪੈਂਦੇ ਕ੍ਰੈਸ਼ਰਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਹਨ। ਕੀ ਕੁਝ ਕਿਹਾ ਇਸ ਮੌਕੇ ਤੇ D F O ਵਾਈਲਡ ਲਾਈਫ ਨੇ, ਆਓ ਤੁਹਾਨੂੰ ਦਿਖਾਉਂਦੇ ਹਾਂ ਪੱਤਰਕਾਰ ਲੱਕੀ ਸਰੋਚ ਦੀ ਪੂਰੀ ਰਿਪੋਰਟ।
ਮੈਂ as a D F O wild life ਬੇਨਤੀ ਕਰਦਾ ਵੀ ਜੋ ਉੱਥੇ ਕ੍ਰੈਸ਼ਰ ਲੱਗੇ ਸੀਗੇ, ਲੱਗੇ ਹੋਏ ਆ, ਉਹਦੇ ਲਾਗੇ ਸਾਡੀ ਸੈਂਚੁਰੀ, ਵਾਈਲਡ ਲਾਈਫ ਸੈਂਚੁਰੀ ਪੈਂਦੀ ਆ। ਵਾਈਲਡ ਲਾਈਫ ਸੈਂਚੁਰੀ ਤੇ ਇੱਕ ਕਿਲੋਮੀਟਰ ਘੇਰੇ ਅੰਦਰ ਸੁਪਰੀਮ ਕੋਰਟ ਦੇ ਆਰਡਰਾਂ ਅਨੁਸਾਰ ਆਪਾਂ ਆਪਣੀ ਮਾਈਨਿੰਗ ਨਹੀਂ ਕਰ ਸਕਦੇ। ਮਾਈਨਿੰਗ ਨਾ ਹੋਣ ਕਾਰਨ ਕਰ- ਅਹ ਉਹ ਇਸ ਕਰਕੇ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਕਿ ਮਾਈਨਿੰਗ ਨਾ ਕੀਤੀ ਜਾਵੇ। ਇਹਨਾਂ ਨੂੰ ਇੱਕ ਕਿਸਮ ਦਾ ਅਸੀਂ ਸੂਚਨਾ ਦਿੱਤੀ ਆ ਵੀ ਇਹ ਕੰਮ ਨਾ ਕੀਤਾ ਜਾਵੇ, ਤਾਂ ਜੋ ਕਿ ਬਾਅਦ ਵਿੱਚ ਆਪਾਂ ਲਿਟੀਗੇਸ਼ਨਾਂ ਵਿੱਚ ਪਈਏ। ਇਸ ਕਰਕੇ ਪਹਿਲਾਂ ਹੀ ਇਹਨਾਂ ਨੂੰ ਅਸੀਂ ਇਸ ਸੰਬੰਧੀ ਜਾਗਰੂਕ ਕੀਤਾ ਵੀ ਤੁਸੀਂ ਮਾਈਨਿੰਗ ਨਾ ਕਰਾਓ। ਹਾਂ, ਕ੍ਰੈਸ਼ਰ ਜਿਹੜੇ ਆ ਉਹ ਇੱਕ ਕਿਲੋਮੀਟਰ ਤੋਂ ਬਾਹਰ ਲੱਗੇ ਆ ਲਗਭਗ ਸਾਰੇ ਹੀ। ਲੇਕਿਨ ਮਾਈਨਿੰਗ ਜਿਹੜੀ ਆ ਉਹ ਨਹੀਂ ਕਰ ਸਕਦੇ। ਕ੍ਰੈਸ਼ਰ ਲੱਗ ਸਕ ਕ੍ਰੈਸ਼ਰ ਤੁਸੀਂ ਲਾ ਸਕਦੇ, ਮਾਈਨਿੰਗ ਨਹੀਂ ਕਰ ਸਕਦੇ।
ਕਿੰਨੇ ਕ੍ਰੈਸ਼ਰ ਵਾਲਿਆਂ ਨੂੰ ਜਿਹੜੇ ਨੋਟਿਸ ਜਾਰੀ ਕੀਤੇ ਗਏ ਆ?
ਅਸੀਂ ਲਗਭਗ ਤੇਰਾਂ ਕ੍ਰੈਸ਼ਰ ਵਾਲਿਆਂ ਨੂੰ ਨੋਟਿਸ ਜਾਰੀ ਕੀਤੇ ਆ। ਅਲੱਗ-ਅਲੱਗ ਹੈਗੇ ਆ ਸੈਟ ਸਾਈਟਾਂ ਤੇ, ਉਹਨਾਂ ਨੂੰ ਨੋਟਿਸ ਜਾਰੀ ਕੀਤੇ ਆ ਔਰ ਉਸ ਤੋਂ ਬਾਅਦ ਮਾਈਨਿੰਗ ਹਾਲ ਬੰਦ ਚੱਲ ਰਹੀ ਆ।
ਸਰ, ਕਿਹੜੀ ਸਾਈਟ ਹੈਗੀ ਜਿੱਥੇ ਸਾਰਾ?
ਇਹ ਖਵਾੜਾ ਪਿੰਡ ਆ, ਜਸਵਾਂ, ਇਹ ਇਹ- ਇਸ ਏਰੀਏ ਦੇ ਵਿੱਚ ਹੈਗੇ ਆ।
ਸਰ, ਕੀ
ਇਹਨਾਂ ਦੇ ਪੈਰਾਮੀਟਰ ਦੇ ਅਹ, ਦੇਖੋ, ਅਹ, ਬਾਕੀ ਦੇ ਮਾਈਨਿੰਗ ਵਾਲੇ ਦੇ ਜੋ ਵੀ ਹੈਗੇ ਪੈਰਾਮੀਟਰ, ਮਾਈਨਿੰਗ ਵਾਲੇ ਦੇ ਅਡਾਪਟ ਕਰਨੇ ਇਹਨਾਂ ਨੇ। ਸਾਡਾ ਸਿਰਫ ਇਹੀ ਹੈ ਵੀ ਜਿਹੜੇ ਸਾਡਾ ਇੱਕ ਕਿਲੋਮੀਟਰ ਦਾ ਜਿਹੜਾ ਸੈਂਚੁਰੀ ਦਾ ਏਰੀਆ ਵਾਈਲਡ ਲਾਈਫ ਕਥਲੌਰ ਕਸ਼ਲਿਆ ਦਾ, ਇੱਕ ਕਿਲੋਮੀਟਰ ਦੇ ਘੇਰੇ ਅੰਦਰ ਆਪਾਂ ਉਹਦੀ ਮਾਈਨਿੰਗ ਨਹੀਂ ਕਰਵਾ ਸਕਦੇ। ਪੋਲਿਊਸ਼ਨ ਬੋਰਡ ਦਾ ਜੋ ਹੈਗਾ ਉਹ ਆਪਣੇ ਪੈਰਾਮੀਟਰ ਅਡਾਪਟ ਕਰਦੇ ਆ। ਉਹਨਾਂ ਵੱਲੋਂ ਜਿਹੜੀ ਜੋ ਸਾਡੇ ਕੋਲ ਰਿਪੋਰਟ ਮੰਗਦੇ, ਇਹ ਰਿਪੋਰਟ ਦੇ ਦਿੱਤੀ। ਉਹਦੇ ਆਧਾਰ ਤੇ ਜੋ ਉਹਨਾਂ ਨੇ ਆਪ- ਉਹਨਾਂ ਨੂੰ ਜੋ ਉਹਨਾਂ ਦੇ ਪੈਰਾਮੀਟਰ ਹੈਗੇ, ਉਸ ਹਿਸਾਬ ਨਾਲ ਉਹ ਕਰ ਰਹੇ ਕਰਦੇ ਆ। ਹਾਂ, ਸੁਪਰੀਮ ਕੋਰਟ ਦੀ ਜਿਹੜੀ ਰੂਲਿੰਗ ਆ ਉਹ ਸਾਰੇ ਤੇ ਲਾਗੂ ਹੁੰਦੀ ਆ।
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਕੋਈ ਇਹੋ ਜਿਹਾ ਕੰਮ ਨਾ ਕਰੀਏ, ਗਲਤ ਅ, ਕੰਮ ਨਾ ਕਰੀਏ ਜਿਸ ਨਾਲ ਕਿ ਆਪਾਂ ਕ੍ਰੈਸ਼ਰ ਜਿਹੜੇ ਆ ਉਹ ਉਹ ਵੀ ਬੰਦ ਕਰਨੇ ਪੈ ਜਾਣ, ਉਹ ਸਰਕਾਰ ਦਾ ਵੀ ਨੁਕਸਾਨ ਹੋਵੇ ਔਰ ਪਬਲਿਕ ਵੀ ਹਰਾਸ ਹੋਵੇ। ਮੇਰੀ ਤਾਂ ਇਹੀ ਸਾਰਿਆਂ ਨੂੰ, ਕ੍ਰੈਸ਼ਰ ਮਾਲਕਾਂ ਨੂੰ ਬੇਨਤੀ, ਅ, ਅਪੀਲ ਆ ਕਿ ਤੁਸੀਂ ਜਿਹੜਾ ਹੈਗਾ ਵਾ ਆਪਣਾ ਇਹ ਪ੍ਰੋਪਰ ਚੈਨਲ ਰੂਲਾਂ 'ਚ ਰਹਿ ਕੇ ਕੰਮ ਕੀਤਾ ਜਾਵੇ, ਨਾ ਕਿ ਆਪਾਂ ਰੂਲਾਂ ਨੂੰ ਤੋੜ ਕੇ ਕੰਮ ਕਰੀਏ।